ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋਗੇ ਗੁਰੂ ਘਰ ਪਹੁੰਚੇ ਉਹ ਅੰਮ੍ਰਿਤ ਵੇਲੇ ਤੋਂ ਹੀ ਆਪਣਾ ਨਾਮ ਜਸਵੰਤ ਸਿੰਘ ਹੈ ਜੀ ਜਸਵੰਤ ਸਿੰਘ ਨਿਹੰਗ ਸਿੰਘ ਕੀ ਕਹਿਣਾ ਚਾਹੋ ਗੁਰੂ ਘਰ ਪਹੁੰਚੇ ਮਾਗੀ ਵਾਲੇ ਜੀ ਮਾਗੀ ਵਾਲ ਦੇੰਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਘ ਮੰਜਨ ਸਿੰਘ ਸਾਧੂ ਮਾਨ ਧੂੜੀ ਘਰ ਇਸ਼ਨਾਨ ਹਰ ਕਾ ਨਾਮ ਅਤਿ ਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਬ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰੇ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾਸੇ ਵਰਤ ਉਸ ਲਾਈਨ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲਾਈਨ ਦੇ ਉੱਤੇ ਜੇ ਪੂਰਾ ਵੀ ਇਹ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਹੂੰ ਨੇ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਪਹੁੰਚੀ ਜਿੰਨੀ ਮਰਜ਼ੀ ਆਸਾਬ ਬਹੁਤ ਜ਼ਿਆਦੀ ਹੈ ਜੀ ਠੰਡ ਪਹੁੰਚੀ ਜਿੰਨੀ ਮਰਜ਼ੀ ਆ ਜਿਹੜੇ ਆਪਣੇ ਸਰਦਾ ਪਹਾੜਾਂ ਨਾਲ ਇਸ਼ਨਾਨ ਕਰਨ ਸਰੋਵਰ 'ਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀ ਵਾਲੇ ਦੇ ਨੇ ਪਹੁੰਚੇ ਜਦ ਸੰਗਤ ਜਿਹੜੀ ਮੁਕਤਸਰ ਸਾਹਿਬੀ ਪਹੁੰਚੀ ਹੈ ਮੁਕਤਸਰ ਸਾਹਿਬ ਜਿਹੜੀ ਸੰਗਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਨਹੀਂ ਸੰਗਤ ਮੁਕਤਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਨਾਰੇ ਗੁਰੂ ਇਸ ਸੰਗਤ ਵਿੱਚ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਵਾਰਾ ਸਾਹਿਬ ਦੇ ਪਾਤਸ਼ਾਹ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਨਾਮ ਦਾ ਸਿੱਖੀ ਕਰਨ ਤਾਂ ਉਹ ਮੱਗੀ ਵਾਲ ਦਿਨੇ ਸਿੱਖੀ ਸ੍ਰੀ ਹਰਿਮੰਦਰ ਸਾਹਿਬ ਤੋਂ ਕੀ ਇਹ ਸ਼ਾਨ ਸਿੰਘ ਜੀ ਅੱਜ ਦਾ ਦਿਨ ਬੜਾ ਮਹਾਨ ਦਿਨ ਹੈ ਅੱਜ ਦੇ ਦਿਨ ਸਾਰੇ ਲੋਕ ਤੀਥਾਂ ਜਾ ਕੇ ਇਸ਼ਨਾਨ ਕਰਦੇ ਹਨ ਜਿਹੜਾ ਸਿੱਖ ਹੈ ਉਹ ਮੱਗੀ ਦੇ ਮਹੀਨੇ ਤੇ ਜਿਹੜਾ ਹੈਗਾ ਗੁਰੂ ਘਰ ਹੁੰਦਾ ਹੈ ਗੁਰੂ ਘਰ ਦੇ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਾਧਦਾ ਹੈ ਤੇ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ ਮਾਗ ਮੱਜਣ ਸੰਗ ਸਾਧੂਆਂ ਢੋੜੀ ਕਰਿਛ ਨਾਨ ਅੱਜ ਦੇ ਦਿਨ ਬਸੰਤ ਰਾਗ ਜਿਹੜਾ ਹੈਗਾ ਆਰੰਭ ਹੁੰਦਾ ਹੈ ਅਗਰ ਸਮੂਹ ਸੰਗਤਾਂ ਅੱਜ ਦੇ ਦਿਨ ਗੁਰੂ ਘਰਾਂ ਚ ਆ ਕੇ ਉਹਨਾਂ ਦੇ ਉਪਦੇਸ਼ ਤੇ ਚੱਲਣ ਅਤੇ ਆਪਣੇ ਜੀਵਨ ਨੂੰ ਸਾਧਨ ਜਦੋਂ ਕਿ ਠੰਡ ਵੀ ਹੈਗੀ ਪਰ ਆਸਰਾ ਗੁਰੂ ਸਾਹਿਬ ਦੇ ਨਾਲ ਬਹੁਤ ਹੀ ਸਖੜਦਾ ਹੈ ਜਦੋਂ ਗੁਰੂ ਨਾਲ ਪਿਆਰ ਹੋਵੇ ਮਨ ਚ ਸ਼ਰਧਾ ਹੋਵੇ ਤਾਂ ਫਿਰ ਠੰਡ ਨਹੀਂ ਦੇਖੇ ਜਲਦੀ ਭਿਜੋ ਸਿੱਜੋ ਕੰਬਲੀ ਅੱਲੋ ਵਰਸੇ ਮੇਰ ਜਾਇ ਮੇਲਾ ਤੇ ਨਾ ਸੱਜਣਾ ਟੁੱਟੇ ਨਾਹੀਂ ਨਿਓ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦੇ ਦਿਨ ਜੇ 40 ਮੁਕਤੇ ਦੀ ਇਫਾਦੀ ਮਿਲੀ ਸੀ ਮੁਖਤਰ ਸਾਹਿਬ ਖੇ ਜਦੋਂ 40 ਸਿੰਘ ਗੁਰੂ ਸਾਹਿਬ ਨੂੰ ਛੱਡ ਕੇ ਆਨੰਦਪੁਰ ਸਾਹਿਬ ਤੋਂ ਵਾਪਸ ਚਲੇ ਗਏ ਸੀਗੇ ਤਾਂ ਉਹਨਾਂ ਨੇ ਅੱਜ ਬਿਦਾਵਾ ਲਿਖ ਕੇ ਦਿੱਤਾ ਸੀ ਅਸੀਂ ਤੁਹਾਡੇ ਸਿੰਘ ਨਹੀਂ ਤੁਸੀਂ ਛੁੱਡੇ ਸਾਡੇ ਗੁਰੂ ਨਹੀਂ ਤੇ ਅੱਜ ਦੇ ਦਿਨ ਉਹ ਜਦੋਂ ਖੇਰਾਨੇ ਦੀ ਢਾਬ ਉਤੇ ਲੜਦੇ ਲੜਦੇ ਸ਼ਹੀਦ ਹੋਏ ਤਾਂ ਗੁਰੂ ਸਾਹਿਬ ਨੇ ਮਹਾ ਸਿੰਘ ਨੂੰ ਜੋ ਸਿਸਕ ਰਿਆ ਸੀ ਉਹਨੂੰ ਮਿਲੇ ਤੇ ਉਹਨਾਂ ਨੂੰ ਕਿ ਕਿਆ ਵੀ ਗੁਰੂ ਜੀ ਜਿਹੜੇ ਅਸੀਂ ਲਿਖ ਕੇ ਦਿੱਤਾ ਸੀ ਬਿਦਾਵਾ ਉਹ ਅੱਜ ਪਾੜ ਦਿਓ ਗੁਰੂ ਜੀ ਨੇ ਕਹਿੰਦੇ ਮੈਂ ਵੀ ਕੁਛ ਨਹੀਂ ਸੰਭਾਲ ਕੇ ਰੱਖਿਆ ਸਾਰਾ ਸਰਬੰਸ ਵਾਰ ਕੇ ਆ ਗਿਆ ਮੈਂ ਸਿਰਫ ਆਪਣਾ ਤੁਹਾਡਾ ਬਿਦਾਵਾ ਹੀ ਪਾੜ ਕੇ ਰੱਖਿਆ ਜਿਹੜਾ ਤੁਸੀਂ ਦਿੱਤਾ ਸੀ ਉਹੀ ਮੈਂ ਸਾਹਮਣੇ ਰੱਖਿਆ ਹੋਇਆ ਉਹਦੇ ਸਾਹਮਣੇ ਬਿਦਾਵਾ ਪਾੜਦਾ ਟੁੱਟੀ ਗੰਢੀ ਅੱਜ ਅੱਜ ਦਾ ਦਿਨ ਜਿਹੜਾ ਇਸ ਕਰਕੇ ਖਜ਼ਾਨੇ ਲਈ ਢਾਬ ਦਾ ਨਾਮ ਹੈਗਾ ਮੁਕਤਸ ਰੱਖਿਆ ਗਿਆ ਸਮੂਹ ਸੰਗਤਾਂ ਅੱਜ ਮੁਕਤਸ ਸਾਹਿਬ ਵਿਖੇ ਦਰਬਾਰ ਸਾਹਿਬ ਵਿਖੇ ਜਥੇਦ ਸਿੰਘ ਗੁਰੂ ਘਰ ਹੈ ਜੇ ਉੱਥੇ ਨਤਮਸਤਕ ਹੋ ਰਹੀਆਂ ਹਨ ਅੱਧੇ ਸ਼ਹੀਦਾਂ ਨੂੰ ਪ੍ਰਣਾਮ ਕਰ ਰਹੀਆਂ ਹਨ